ਤੁਸੀਂ ਦੇਖ ਰਹੇ ਹੋ dainik savera channel, ਮੈਂ ਤੁਹਾਡੇ ਨਾਲ ਮਹਿਮੂਦ। ਹੁਣ Barnala ਦੇ ਵਿੱਚ ਖੜੇ ਹਾਂ, ਜਿੱਥੇ diwali ਦੇ ਤਿਉਹਾਰ ਮਨਾਇਆ ਜਾ ਰਿਹਾ, ਜੋ ਫਿੱਕੀ ਦੇਖਣ ਨੂੰ ਮਿਲ ਰਹੀ ਆ। ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾਈ ਜਾ ਰਹੀਆਂ ਦੁਕਾਨ ਦੀਆਂ, ਜੋ ਕਿ ਬਾਜ਼ਾਰ ਦਿਖ ਰਿਹਾ diwali ਦੀਆਂ ਸਭਾ। ਇੱਕ ਪਾਸੇ ਪੁਲਿਸ ਨੇ ਬੈਰੀਕੇਡ ਕੀਤਾ ਹੈ, ਵਨ ਵੇ ਬੰਦ ਕੀਤਾ ਹੈ, ਤਾਂ ਕਿ ਭੀੜ ਭੜੱਕਾ ਦਾ ਲੋਕਾਂ ਨੂੰ ਸਾਹਮਣਾ ਨਾ ਕਰਨਾ ਪਵੇ, ਟ੍ਰੈਫਿਕ ਨਾ ਜਾਮ ਹੋਵੇ। ਗੱਲ ਕਰਾਂਗੇ ਪੁਲਿਸ ਮੁਲਾਜ਼ਮ ਨਾਲ, ਕੀ ਸਾਰੀ ਇਹ ਗੱਲਾਂ ਨੇ ਵੀ ਜਾਣੀ ਕਿ ਜੋ ਉਹਨੇ ਰੋਕ ਕੀਤੀ ਹੈ, ਬੈਰੀਕੇਡ ਲਾਏ ਨੇ, ਕੀ ਕਰਨਾ? ਸਰ, ਕੀ ਨਾਮ ਹੈ ਜੀ?
ਉੱਪਰ ਸਵੇਰ ਦੇ ਲਵਪ੍ਰੀਤ ਸਿੰਘ ਜੀ।
ਸਰ, ਜੇ ਬੈਰੀਕੇਡ ਕੀਤਾ, ਕੀ ਕਾਰਨ ਹੈ ਸਰ?
ਸਰ, ਇਹ diwali ਨੂੰ ਮੱਦੇਨਜ਼ਰ ਰੱਖਦੇ ਹੋਏ ਜੀ, ਜਿਹੜੀ ਟ੍ਰੈਫਿਕ ਹੈ, ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਫੋਰ ਵੀਲਰ ਆ ਜਿਹੜਾ, ਇਹ ਇਸ ਰੋਡ ਤੇ ਬੰਦ ਕੀਤਾ ਵਾ ਜੀ।
ਲੋਕ ਸਮਝ ਰਹੇ ਨੇ ਜੀ ਗੱਲ, ਜਾਗਰੂਕ ਕਰ ਰਹੇ ਹੋ?
ਬਿਲਕੁਲ ਬਿਲਕੁਲ ਸਰ, ਤਾਂ ਕਿ ਦੇਖੋ ਅਗਰ ਇੱਥੇ ਫੋਰ ਵੀਲਰ ਚੱਲਣਗੇ, ਲੋਕ ਇੱਥੇ ਆਲੇ ਦੁਆਲੇ ਤੁਰ ਫਿਰ ਰਹੇ ਨੇ ਜੀ, ਤਾਂ ਸਮੱਸਿਆ ਪਬਲਿਕ ਨੂੰ ਹੀ ਆਉਣੀ ਆ ਸਰ।
Barnala ਦਾ ਮੇਨ ਸਦਰ ਬਾਜ਼ਾਰ ਹੈ ਜੀ ਇਹ।
ਜੀ, ਉਸੇ ਲਈ ਸਰ, ਉਸੇ ਨੂੰ ਦੇਖਦੇ ਹੋਏ ਆਪਣੀ ਫੋਰ ਵੀਲਰ ਜਿਹੜਾ ਇਹ ਬੰਦ ਕੀਤਾ ਗਿਆ। ਟੂ ਵੀਲਰ ਸਾਰੇ ਜਾ ਰਹੇ ਨੇ, ਆ ਵੀ ਰਹੇ ਨੇ। ਪਬਲਿਕ ਬੜੀ ਸਮੂਥਲੀ, ਹਰ ਇੱਕ ਬੰਦਾ ਆਪਦੇ ਤਿਉਹਾਰਾਂ ਨੂੰ ਇੰਜੋਏ ਕਰ ਰਿਹਾ ਜੀ।
ਇੱਕ ਸਾਈਡ ਤੋਂ ਸੋਨੇ ਆਪਣੇ ਚਲਾਈ ਹੈ ਇੱਧਰਲੀ ਸਾਈਡ ਤੋਂ, ਦੂਸਰੀ ਸਾਈਡ ਆਵਾਜਾਈ ਲਈ ਕਿੱਧਰ ਰੱਖਿਆ, ਪ੍ਰਵਾਹੀ ਬਾਜ਼ਾਰ ਰੱਖਿਆ ਜੀ?
ਹਾਂਜੀ ਸਰ, ਉਹ ਉੱਪਰਲੇ ਜਿਹੜੇ ਚੌਂਕ ਬਣਦੇ ਨੇ ਜੀ, ਉਹਨਾਂ ਦੇ ਉੱਤੇ ਡਾਇਵਰਟ ਕੀਤੀ ਹੋਈ ਹੈ ਜੀ ਸਾਰੀ ਟ੍ਰੈਫਿਕ।
ਕਾਫੀ ਸਮੱਸਿਆ ਦਾ ਸਮਾਧਾਨ ਹੋਇਆ ਜੀ ਇਹ?
ਜੀ ਸਰ, ਟ੍ਰੈਫਿਕ ਨੂੰ ਬੜੇ ਧਿਆਨ 'ਚ ਰੱਖਦੇ ਹੋਏ ਕੰਟਰੋਲ ਕੀਤਾ ਗਿਆ ਸਰ।
ਔਰ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਲੋਕਾਂ ਨੂੰ ਸਰ ਇਹੀ ਕਹਿਣਾ ਚਾਹਾਂਗੇ ਜੀ, ਦੇਖੋ ਅਗਰ ਮਾਰਕੀਟ ਦੇ ਵਿੱਚ ਨਿਕਲਣਾ ਓਨਾ ਹੋ ਸਕੇ, ਮੰਨ ਲਓ ਫੋਰ ਵੀਲਰ ਦਾ ਇਸਤੇਮਾਲ ਘੱਟ ਕਰੋ, ਕਿਉਂਕਿ ਪਬਲਿਕ ਨੂੰ ਬੜੀ ਸਮੱਸਿਆ ਆਉਂਦੀ ਆ ਜੀ। ਬਾਜ਼ਾਰਾਂ ਦੇ ਵਿੱਚ ਭੀੜ ਬਹੁਤ ਆ ਤੇ ਉਹਦੇ ਲਈ ਟੂ ਵੀਲਰ ਦਾ ਇਸਤੇਮਾਲ ਕੀਤਾ ਜਾਵੇ ਸਰ ਜ਼ਿਆਦਾ ਤੋਂ ਜ਼ਿਆਦਾ।
ਫੋਰ ਵੀਲਰ ਪਾਰਕਿੰਗ ਕਰਕੇ ਆਉਣ ਬਾਜ਼ਾਰ ਵਿੱਚ ਆਉਣ, ਤਾਂ ਕਿ ਲੋਕਾਂ ਨੂੰ
ਜੀ, ਅਗਰ ਫੋਰ ਵੀਲਰ ਸਰ ਲੈ ਕੇ ਆਉਂਦੇ ਆ ਤਾਂ ਉਹਦਾ ਪ੍ਰੋਪਰ ਪਾਰਕ ਕੀਤਾ ਜਾਵੇ ਉਹਨੂੰ ਵਹੀਕਲ ਨੂੰ, ਤਾਂ ਜੋ ਪੀਪਲ ਨੂੰ ਨਾ ਸਮੱਸਿਆ ਨਾ ਆ ਸਕੇ, ਮਤਲਬ ਸੜਕ ਦੇ ਉੱਪਰ ਆਪਣਾ ਵਾਹਨ ਹੋਣਾ ਨਹੀਂ ਚਾਹੀਦਾ ਜੀ।
ਠੀਕ ਹੈ, ਧੰਨਵਾਦ।
ਜੀ ਸਰ।
ਇਹ ਵੈਸੇ Barnala ਪੁਲਿਸ ਦੇ ਜਵਾਨ ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। ਮੈਂ ਤੁਹਾਡੇ ਨਾਲ ਮਹਿਮੂਦ, dainik savera channel Barnala. ਤੁਸੀਂ ਦੇਖ ਰਹੇ ਹੋ dainik savera channel, ਮੈਂ ਤੁਹਾਡੇ ਨਾਲ ਮਹਿਮੂਦ। ਹੁਣ Barnala ਦੇ ਵਿੱਚ ਖੜੇ ਹਾਂ, ਜਿੱਥੇ diwali ਦੇ ਤਿਉਹਾਰ ਮਨਾਇਆ ਜਾ ਰਿਹਾ, ਜੋ ਫਿੱਕੀ ਦੇਖਣ ਨੂੰ ਮਿਲ ਰਹੀ ਆ। ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾਈ ਜਾ ਰਹੀਆਂ ਦੁਕਾਨ ਦੀਆਂ, ਜੋ ਕਿ ਬਾਜ਼ਾਰ ਦਿਖ ਰਿਹਾ diwali ਦੀਆਂ ਸਭਾ। ਇੱਕ ਪਾਸੇ ਪੁਲਿਸ ਨੇ ਬੈਰੀਕੇਡ ਕੀਤਾ ਹੈ, ਵਨ ਵੇ ਬੰਦ ਕੀਤਾ ਹੈ, ਤਾਂ ਕਿ ਭੀੜ ਭੜੱਕਾ ਦਾ ਲੋਕਾਂ ਨੂੰ ਸਾਹਮਣਾ ਨਾ ਕਰਨਾ ਪਵੇ, ਟ੍ਰੈਫਿਕ ਨਾ ਜਾਮ ਹੋਵੇ। ਗੱਲ ਕਰਾਂਗੇ ਪੁਲਿਸ ਮੁਲਾਜ਼ਮ ਨਾਲ, ਕੀ ਸਾਰੀ ਇਹ ਗੱਲਾਂ ਨੇ ਵੀ ਜਾਣੀ ਕਿ ਜੋ ਉਹਨੇ ਰੋਕ ਕੀਤੀ ਹੈ, ਬੈਰੀਕੇਡ ਲਾਏ ਨੇ, ਕੀ ਕਰਨਾ? ਸਰ, ਕੀ ਨਾਮ ਹੈ ਜੀ?
ਉੱਪਰ ਸਵੇਰ ਦੇ ਲਵਪ੍ਰੀਤ ਸਿੰਘ ਜੀ।
ਸਰ, ਜੇ ਬੈਰੀਕੇਡ ਕੀਤਾ, ਕੀ ਕਾਰਨ ਹੈ ਸਰ?
ਸਰ, ਇਹ diwali ਨੂੰ ਮੱਦੇਨਜ਼ਰ ਰੱਖਦੇ ਹੋਏ ਜੀ, ਜਿਹੜੀ ਟ੍ਰੈਫਿਕ ਹੈ, ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਫੋਰ ਵੀਲਰ ਆ ਜਿਹੜਾ, ਇਹ ਇਸ ਰੋਡ ਤੇ ਬੰਦ ਕੀਤਾ ਵਾ ਜੀ।
ਲੋਕ ਸਮਝ ਰਹੇ ਨੇ ਜੀ ਗੱਲ, ਜਾਗਰੂਕ ਕਰ ਰਹੇ ਹੋ?
ਬਿਲਕੁਲ ਬਿਲਕੁਲ ਸਰ, ਤਾਂ ਕਿ ਦੇਖੋ ਅਗਰ ਇੱਥੇ ਫੋਰ ਵੀਲਰ ਚੱਲਣਗੇ, ਲੋਕ ਇੱਥੇ ਆਲੇ ਦੁਆਲੇ ਤੁਰ ਫਿਰ ਰਹੇ ਨੇ ਜੀ, ਤਾਂ ਸਮੱਸਿਆ ਪਬਲਿਕ ਨੂੰ ਹੀ ਆਉਣੀ ਆ ਸਰ।
Barnala ਦਾ ਮੇਨ ਸਦਰ ਬਾਜ਼ਾਰ ਹੈ ਜੀ ਇਹ।
ਜੀ, ਉਸੇ ਲਈ ਸਰ, ਉਸ ਨੂੰ ਦੇਖਦੇ ਹੋਏ ਆਪਣੀ ਫੋਰ ਵੀਲਰ ਜਿਹੜਾ ਬੰਦ ਕੀਤਾ ਗਿਆ। ਟੂ ਵੀਲਰ ਸਾਰੇ ਜਾ ਰਹੇ ਨੇ, ਆ ਵੀ ਰਹੇ ਨੇ। ਪਬਲਿਕ ਬੜੀ ਸਮੂਥਲੀ, ਹਰ ਇੱਕ ਬੰਦਾ ਆਪਦੇ ਤਿਉਹਾਰਾਂ ਨੂੰ ਇੰਜੋਏ ਕਰ ਰਿਹਾ ਜੀ।
ਇੱਕ ਸਾਈਡ ਤੋਂ ਸੋਨੇ ਆਪਣੇ ਚਲਾਈ ਹੈ ਇੱਧਰਲੀ ਸਾਈਡ ਤੋਂ, ਦੂਸਰੀ ਸਾਈਡ ਆਵਾਜਾਈ ਲਈ ਕਿੱਧਰ ਰੱਖਿਆ, ਫਰਵਾਈ ਬਾਜ਼ਾਰ ਰੱਖਿਆ ਜੀ?
ਹਾਂਜੀ ਸਰ, ਉਹ ਉੱਪਰਲੇ ਜਿਹੜੇ ਚੌਂਕ ਬਣਦੇ ਨੇ ਜੀ, ਉਹਨਾਂ ਦੇ ਉੱਤੇ ਡਾਇਵਰਟ ਕੀਤੀ ਹੋਈ ਹੈ ਜੀ ਸਾਰੀ ਟ੍ਰੈਫਿਕ।
ਕਾਫੀ ਸਮੱਸਿਆ ਦਾ ਸਮਾਧਾਨ ਹੋਇਆ ਜੀ ਇਹ?
ਜੀ ਸਰ, ਟ੍ਰੈਫਿਕ ਨੂੰ ਬੜੇ ਧਿਆਨ 'ਚ ਰੱਖਦੇ ਹੋਏ ਕੰਟਰੋਲ ਕੀਤਾ ਗਿਆ ਸਰ।
ਔਰ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਲੋਕਾਂ ਨੂੰ ਸਰ ਇਹੀ ਕਹਿਣਾ ਚਾਹਾਂਗੇ ਜੀ, ਦੇਖੋ ਅਗਰ ਮਾਰਕੀਟ ਦੇ ਵਿੱਚ ਨਿਕਲਣਾ ਓਨਾ ਹੋ ਸਕੇ, ਮੰਨ ਲਓ ਫੋਰ ਵੀਲਰ ਦਾ ਇਸਤੇਮਾਲ ਘੱਟ ਕਰੋ, ਕਿਉਂਕਿ ਪਬਲਿਕ ਨੂੰ ਬੜੀ ਸਮੱਸਿਆ ਆਉਂਦੀ ਆ ਜੀ। ਬਾਜ਼ਾਰਾਂ ਦੇ ਵਿੱਚ ਭੀੜ ਬਹੁਤ ਆ ਤੇ ਉਹਦੇ ਲਈ ਟੂ ਵੀਲਰ ਦਾ ਇਸਤੇਮਾਲ ਕੀਤਾ ਜਾਵੇ ਸਰ ਜ਼ਿਆਦਾ ਤੋਂ ਜ਼ਿਆਦਾ।
ਫੋਰ ਵੀਲਰ ਪਾਰਕਿੰਗ ਕਰਕੇ ਆਉਣ ਬਾਜ਼ਾਰ ਵਿੱਚ ਆਉਣ, ਤਾਂ ਕਿ ਲੋਕਾਂ ਨੂੰ
ਜੀ, ਫੋਰ ਵੀਲਰ ਸਰ ਲੈ ਕੇ ਆਉਂਦੇ ਆ ਤਾਂ ਉਹਦਾ ਪ੍ਰੋਪਰ ਪਾਰਕ ਕੀਤਾ ਜਾਵੇ ਉਹਨੂੰ ਵਹੀਕਲ ਨੂੰ, ਤਾਂ ਜੋ ਪੀਪਲ ਨੂੰ ਨਾ ਸਮੱਸਿਆ ਨਾ ਆ ਸਕੇ, ਮਤਲਬ ਸੜਕ ਦੇ ਉੱਪਰ ਆਪਣਾ ਵਾਹਨ ਹੋਣਾ ਨਹੀਂ ਚਾਹੀਦਾ ਜੀ।
ਠੀਕ ਹੈ, ਧੰਨਵਾਦ।
ਜੀ ਸਰ।
ਇਹ ਵੈਸੇ Barnala ਪੁਲਿਸ ਦੇ ਜਵਾਨ ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। ਮੈਂ ਤੁਹਾਡੇ ਨਾਲ ਮਹਿਮੂਦ, dainik savera ਚੈਨਲ barnala। ਤੁਸੀਂ ਦੇਖ ਰਹੇ ਹੋ dainik savera ਚੈਨਲ, ਮੈਂ ਤੁਹਾਡੇ ਨਾਲ ਮਹਿਮੂਦ। ਹੁਣ Barnala ਦੇ ਵਿੱਚ ਖੜੇ ਹਾਂ ਜਿੱਥੇ diwali ਦੇ ਤਿਉਹਾਰ ਮਨਾਇਆ ਜਾ ਰਿਹਾ, ਜੋ ਫਿੱਕੀ ਦੇਖਣ ਨੂੰ ਮਿਲ ਰਹੀ ਆ। ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾਈ ਜਾ ਰਹੀਆਂ ਨੇ ਦੁਕਾਨ ਦੀਆਂ, ਜੋ ਕਿ ਬਾਜ਼ਾਰ ਦਿਖ ਰਿਹਾ diwali ਦੀਆਂ ਸਭਾਂ। ਇੱਕ ਪਾਸੇ ਪੁਲਿਸ ਨੇ ਬੈਰੀਕੇਡ ਕੀਤਾ ਹੈ, ਵਨ ਵੇ ਬੰਦ ਕੀਤਾ ਹੈ, ਤਾਂ ਕਿ ਭੀੜ ਭੜੱਕਾ ਦਾ ਲੋਕਾਂ ਨੂੰ ਸਾਹਮਣਾ ਨਾ ਕਰਨਾ ਪਵੇ, ਟ੍ਰੈਫਿਕ ਨਾ ਜਾਮ ਹੋਵੇ। ਗੱਲ ਕਰਾਂਗੇ ਪੁਲਿਸ ਮੁਲਾਜ਼ਮ ਨਾਲ ਕੀ ਸਾਰੀ ਇਹ ਗੱਲਾਂ ਨੇ ਵੀ ਜਾਣੀ ਕਿ ਜੋ ਉਹਨੇ ਰੋਕ ਕੀਤੀ ਹੈ, ਬੈਰੀਕੇਡ ਲਾਏ ਨੇ, ਕੀ ਕਰਨਾ? ਸਰ, ਕੀ ਨਾਮ ਹੈ ਜੀ?
ਉੱਪਰ ਸਵੇਰ ਦੇ ਖੜਾ ਲਵਪ੍ਰੀਤ ਸਿੰਘ ਜੀ।
ਸਰ, ਜੇ ਬੈਰੀਕੇਡ ਕੀਤਾ, ਕੀ ਕਾਰਨ ਹੈ ਸਰ?
ਸਰ, ਇਹ diwali ਨੂੰ ਮੱਦੇਨਜ਼ਰ ਰੱਖਦੇ ਹੋਏ ਜੀ, ਜਿਹੜੀ ਟ੍ਰੈਫਿਕ ਹੈ, ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਫੋਰ ਵੀਲਰ ਆ ਜਿਹੜਾ, ਇਹ ਇਸ ਰੋਡ ਤੇ ਬੰਦ ਕੀਤਾ ਵਾ ਜੀ।
ਲੋਕ ਸਮਝ ਰਹੇ ਨੇ ਜੀ ਗੱਲ, ਜਾਗਰੂਕ ਕਰ ਰਹੇ ਹੋ?
ਬਿਲਕੁਲ ਬਿਲਕੁਲ ਸਰ, ਤਾਂ ਕਿ ਦੇਖੋ ਅਗਰ ਇੱਥੇ ਫੋਰ ਵੀਲਰ ਚੱਲਣਗੇ, ਲੋਕ ਇੱਥੇ ਆਲੇ ਦੁਆਲੇ ਤੁਰ ਫਿਰ ਰਹੇ ਨੇ ਜੀ, ਤਾਂ ਸਮੱਸਿਆ ਪਬਲਿਕ ਨੂੰ ਹੀ ਆਉਣੀ ਆ ਸਰ।
Barnala ਦਾ ਮੇਨ ਸਦਰ ਬਾਜ਼ਾਰ ਹੈ ਜੀ ਇਹ।
ਜੀ, ਉਸੇ ਲਈ ਸਰ, ਉਸ ਨੂੰ ਦੇਖਦੇ ਹੋਏ ਆਪਣੀ ਫੋਰ ਵੀਲਰ ਜਿਹੜਾ ਬੰਦ ਕੀਤਾ ਗਿਆ। ਟੂ ਵੀਲਰ ਸਾਰੇ ਜਾ ਰਹੇ ਨੇ, ਆ ਵੀ ਰਹੇ ਨੇ। ਪਬਲਿਕ ਬੜੀ ਸਮੂਥਲੀ, ਹਰ ਇੱਕ ਬੰਦਾ ਆਪਦੇ ਤਿਉਹਾਰਾਂ ਨੂੰ ਇੰਜੋਏ ਕਰ ਰਿਹਾ ਜੀ।
ਇੱਕ ਸਾਈਡ ਤੋਂ ਸੋਨੇ ਆਪਣੇ ਚਲਾਈ ਹੈ ਇੱਧਰਲੀ ਸਾਈਡ ਤੋਂ, ਦੂਸਰੀ ਸਾਈਡ ਆਵਾਜਾਈ ਲਈ ਕਿੱਧਰ ਰੱਖਿਆ, ਫਰਵਾਈ ਬਾਜ਼ਾਰ ਰੱਖਿਆ ਜੀ?
ਹਾਂਜੀ ਸਰ, ਉਹ ਉੱਪਰਲੇ ਜਿਹੜੇ ਚੌਂਕ ਬਣਦੇ ਨੇ ਜੀ, ਉਹਨਾਂ ਦੇ ਉੱਤੇ ਡਾਇਵਰਟ ਕੀਤੀ ਹੋਈ ਹੈ ਜੀ ਸਾਰੀ ਟ੍ਰੈਫਿਕ।
ਕਾਫੀ ਸਮੱਸਿਆ ਦਾ ਸਮਾਧਾਨ ਹੋਇਆ ਜੀ ਇਹ?
ਜੀ ਸਰ, ਟ੍ਰੈਫਿਕ ਨੂੰ ਬੜੇ ਧਿਆਨ 'ਚ ਰੱਖਦੇ ਹੋਏ ਕੰਟਰੋਲ ਕੀਤਾ ਗਿਆ ਸਰ।
ਔਰ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਲੋਕਾਂ ਨੂੰ ਸਰ ਇਹੀ ਕਹਿਣਾ ਚਾਹਾਂਗੇ ਜੀ, ਦੇਖੋ ਅਗਰ ਮਾਰਕੀਟ ਦੇ ਵਿੱਚ ਨਿਕਲਣਾ ਓਨਾ ਹੋ ਸਕੇ, ਮੰਨ ਲਓ ਫੋਰ ਵੀਲਰ ਦਾ ਇਸਤੇਮਾਲ ਘੱਟ ਕਰੋ, ਕਿਉਂਕਿ ਪਬਲਿਕ ਨੂੰ ਬੜੀ ਸਮੱਸਿਆ ਆਉਂਦੀ ਆ ਜੀ। ਬਾਜ਼ਾਰਾਂ ਦੇ ਵਿੱਚ ਭੀੜ ਬਹੁਤ ਆ ਤੇ ਉਹਦੇ ਲਈ ਟੂ ਵੀਲਰ ਦਾ ਇਸਤੇਮਾਲ ਕੀਤਾ ਜਾਵੇ ਸਰ ਜ਼ਿਆਦਾ ਤੋਂ ਜ਼ਿਆਦਾ।
ਫੋਰ ਵੀਲਰ ਪਾਰਕਿੰਗ ਕਰਕੇ ਆਉਣ, ਬਾਜ਼ਾਰ ਵਿੱਚ ਆਉਣ, ਤਾਂ ਕਿ ਲੋਕਾਂ ਨੂੰ
ਜੀ, ਫੋਰ ਵੀਲਰ ਸਰ ਲੈ ਕੇ ਆਉਂਦੇ ਆ ਤਾਂ ਉਹਦਾ ਪ੍ਰੋਪਰ ਪਾਰਕ ਕੀਤਾ ਜਾਵੇ ਉਹਨੂੰ ਵਹੀਕਲ ਨੂੰ, ਤਾਂ ਜੋ ਪੀਪਲ ਨੂੰ ਨਾ ਸਮੱਸਿਆ ਨਾ ਆ ਸਕੇ। ਮਤਲਬ ਸੜਕ ਦੇ ਉੱਪਰ ਆਪਣਾ ਵਾਹਨ ਹੋਣਾ ਨਹੀਂ ਚਾਹੀਦਾ ਜੀ।
ਠੀਕ ਹੈ, ਧੰਨਵਾਦ।
ਜੀ ਸਰ।
ਇਹ ਵੈਸੇ Barnala ਪੁਲਿਸ ਦੇ ਜਵਾਨ ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। ਮੈਂ ਤੁਹਾਡੇ ਨਾਲ ਮਹਿਮੂਦ, dainik savera ਚੈਨਲ barnala। ਤੁਸੀਂ ਦੇਖ ਰਹੇ ਹੋ dainik savera ਚੈਨਲ, ਮੈਂ ਤੁਹਾਡੇ ਨਾਲ ਮਹਿਮੂਦ। ਹੁਣ Barnala ਦੇ ਵਿੱਚ ਖੜੇ ਹਾਂ ਜਿੱਥੇ diwali ਦੇ ਤਿਉਹਾਰ ਮਨਾਇਆ ਜਾ ਰਿਹਾ ਹੈ, ਫਿੱਕੀ ਦੇਖਣ ਨੂੰ ਮਿਲ ਰਹੀ ਹੈ। ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾਈ ਜਾ ਰਹੀਆਂ ਨੇ ਦੁਕਾਨ ਦੀਆਂ, ਜੋ ਕਿ ਬਾਜ਼ਾਰ ਦਿਖ ਰਿਹਾ diwali ਦੀਆਂ ਸਭਾ। ਇੱਕ ਪਾਸੇ ਪੁਲਿਸ ਨੇ ਬੈਰੀਕੇਡ ਕੀਤਾ ਹੈ, ਵਨ ਵੇ ਬੰਦ ਕੀਤਾ ਹੈ ਤਾਂ ਕਿ ਭੀੜ ਭੜੱਕਾ ਦਾ ਲੋਕਾਂ ਨੂੰ ਸਾਹਮਣਾ ਨਾ ਕਰਨਾ ਪਵੇ, ਟ੍ਰੈਫਿਕ ਨਾ ਜਾਮ ਹੋਵੇ। ਗੱਲ ਕਰਾਂਗੇ ਪੁਲਿਸ ਮੁਲਾਜ਼ਮ ਨਾਲ ਕੀ ਸਾਰੀ ਇਹ ਗੱਲਾਂ ਨੇ ਵੀ ਜਾਣੀ ਕਿ ਜੋ ਉਹਨੇ ਰੋਕ ਕੀਤੀ ਹੈ, ਬੈਰੀਕੇਡ ਲਾਏ ਨੇ, ਕੀ ਕਰਨਾ? ਸਰ ਕੀ ਨਾਮ ਹੈ ਜੀ?
ਉੱਪਰ ਸਵੇਰ ਦੇ ਖੜਾ ਲਵਪ੍ਰੀਤ ਸਿੰਘ ਜੀ।
ਸਰ, ਜੇ ਬੈਰੀਕੇਡ ਕੀਤਾ ਕੀ ਕਾਰਨ ਹੈ ਸਰ?
ਸਰ, ਇਹ diwali ਨੂੰ ਮੱਦੇਨਜ਼ਰ ਰੱਖਦੇ ਹੋਏ ਜੀ, ਜਿਹੜੀ ਟ੍ਰੈਫਿਕ ਹੈ, ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਫੋਰ ਵੀਲਰ ਆ ਜਿਹੜਾ, ਇਹ ਇਸ ਰੋਡ ਤੇ ਬੰਦ ਕੀਤਾ ਵਾ ਜੀ।
ਲੋਕ ਸਮਝ ਰਹੇ ਨੇ ਜੀ ਗੱਲ, ਜਾਗਰੂਕ ਕਰ ਰਹੇ ਹੋ?
ਬਿਲਕੁਲ ਬਿਲਕੁਲ ਸਰ, ਤਾਂ ਕਿ ਦੇਖੋ ਅਗਰ ਇੱਥੇ ਫੋਰ ਵੀਲਰ ਚੱਲਣਗੇ, ਲੋਕ ਇੱਥੇ ਆਲੇ ਦੁਆਲੇ ਤੁਰ ਫਿਰ ਰਹੇ ਨੇ ਜੀ, ਤਾਂ ਸਮੱਸਿਆ ਪਬਲਿਕ ਨੂੰ ਹੀ ਆਉਣੀ ਆ ਸਰ।
Barnala ਦਾ ਮੇਨ ਸਦਰ ਬਾਜ਼ਾਰ ਹੈ ਜੀ ਇਹ।
ਜੀ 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 ਜੀ, ਉਸੇ ਲਈ ਸਰ, ਉਸੇ ਨੂੰ ਦੇਖਦੇ ਹੋਏ ਆਪਣੀ ਫੋਰ ਵੀਲਰ ਜਿਹੜਾ ਬੰਦ ਕੀਤਾ ਗਿਆ। ਟੂ ਵੀਲਰ ਸਾਰੇ ਜਾ ਰਹੇ ਨੇ, ਆ ਵੀ ਰਹੇ ਨੇ। ਪਬਲਿਕ ਬੜੀ ਸਮੂਥਲੀ, ਹਰ ਇੱਕ ਬੰਦਾ ਆਪਦੇ ਤਿਉਹਾਰਾਂ ਨੂੰ ਇੰਜੋਏ ਕਰ ਰਿਹਾ ਜੀ।
ਇੱਕ ਸਾਈਡ ਤੋਂ ਸੋਨੇ ਆਪਣੇ ਚਲਾਈ ਹੈ ਇੱਧਰਲੀ ਸਾਈਡ ਤੋਂ, ਦੂਸਰੀ ਸਾਈਡ ਆਵਾਜਾਈ ਲਈ ਕਿੱਧਰ ਰੱਖਿਆ, ਪ੍ਰਵਾਹੀ ਬਾਜ਼ਾਰ ਰੱਖਿਆ ਜੀ?
ਹਾਂਜੀ ਹਾਂਜੀ ਸਰ, ਉਹ ਉੱਪਰਲੇ ਜਿਹੜੇ ਚੌਂਕ ਬਣਦੇ ਨੇ ਜੀ, ਉਹਨਾਂ ਦੇ ਉੱਤੇ ਡਾਇਵਰਟ ਕੀਤੀ ਹੋਈ ਹੈ ਜੀ ਸਾਰੀ ਟ੍ਰੈਫਿਕ।
ਹਾਂਜੀ, ਕਾਫੀ ਸਮੱਸਿਆ ਦਾ ਸਮਾਧਾਨ ਹੋਇਆ ਜੀ ਇਹ।
ਜੀ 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 ਸਰ, ਟ੍ਰੈਫਿਕ ਨੂੰ ਬੜੇ ਧਿਆਨ 'ਚ ਰੱਖਦੇ ਹੋਏ ਕੰਟਰੋਲ ਕੀਤਾ ਗਿਆ ਸਰ।
ਔਰ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਲੋਕਾਂ ਨੂੰ ਸਰ ਇਹੀ ਕਹਿਣਾ ਚਾਹਾਂਗੇ ਜੀ, ਦੇਖੋ ਅਗਰ ਮਾਰਕੀਟ ਦੇ ਵਿੱਚ ਨਿਕਲਣਾ ਓਨਾ ਹੋ ਸਕੇ, ਮੰਨ ਲਓ ਫੋਰ ਵੀਲਰ ਦਾ ਇਸਤੇਮਾਲ ਘੱਟ ਕਰੋ, ਕਿਉਂਕਿ ਪਬਲਿਕ ਨੂੰ ਬੜੀ ਸਮੱਸਿਆ ਆਉਂਦੀ ਆ ਜੀ। ਬਾਜ਼ਾਰਾਂ ਦੇ ਵਿੱਚ ਭੀੜ ਬਹੁਤ ਆ ਤੇ ਉਹਦੇ ਲਈ ਟੂ ਵੀਲਰ ਦਾ ਇਸਤੇਮਾਲ ਕੀਤਾ ਜਾਵੇ ਸਰ ਜ਼ਿਆਦਾ ਤੋਂ ਜ਼ਿਆਦਾ।
ਫੋਰ ਵੀਲਰ ਪਾਰਕਿੰਗ ਕਰਕੇ ਆਉਣ, ਬਾਜ਼ਾਰ ਵਿੱਚ ਆਉਣ, ਤਾਂ ਕਿ ਲੋਕਾਂ ਨੂੰ
ਜੀ, ਫੋਰ ਵੀਲਰ ਸਰ ਲੈ ਕੇ ਆਉਂਦੇ ਆ ਤਾਂ ਉਹਦਾ ਪ੍ਰੋਪਰ ਪਾਰਕ ਕੀਤਾ ਜਾਵੇ ਉਹਨੂੰ ਵਹੀਕਲ ਨੂੰ, ਤਾਂ ਜੋ ਪੀਪਲ ਨੂੰ ਨਾ ਸਮੱਸਿਆ ਨਾ ਆ ਸਕੇ। ਮਤਲਬ ਸੜਕ ਦੇ ਉੱਪਰ ਆਪਣਾ ਵਾਹਨ ਹੋਣਾ ਨਹੀਂ ਚਾਹੀਦਾ ਜੀ।
ਠੀਕ ਹੈ, ਧੰਨਵਾਦ।
ਜੀ ਸਰ।
ਇਹ ਵੈਸੇ Barnala ਪੁਲਿਸ ਦੇ ਜਵਾਨ ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। ਮੈਂ ਤੁਹਾਡੇ ਨਾਲ ਮਹਿਮੂਦ, dainik savera ਚੈਨਲ barnala।